ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮਿਸਲ ਸਤਲੁਜ ਦੇ ਸੱਦੇ ਤੇ ਤੁਸੀਂ ਆਏ ਹੋ, ਸਾਨੂੰ ਅ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਢਿੱਲੋਂ ਸਾਹਿਬ ਦਾ ਖਾਸ ਕਰਕੇ, ਜਿਨ੍ਹਾਂ ਨੇ ਸਾਰਾ ਇੰਤਜ਼ਾਮ ਕਰਾ ਕੇ ਦਿੱਤਾ ਇੱਥੇ ਪ੍ਰੈਸ ਕਾਨਫਰੰਸ ਦਾ ਪ੍ਰੈਸ ਕਲੱਬ ਦੇ ਵਿੱਚ। ਤੇ ਇਹ ਅ, ਮਿਸਲ ਸਤਲੁਜ ਜਿਹੜੀ ਹੈਗੀ ਆ, ਇਹ ਇੱਕ ਅ, ਸਮਾਜਿਕ ਸੋਸ਼ੀਓ ਪੋਲੀਟੀਕਲ ਆਰਗੇਨਾਈਜੇਸ਼ਨ ਆ ਤੇ ਆਪਣਾ ਜਿਹੜੇ ਮੁੱਖ ਟੀਚੇ ਹੈਗੇ ਆ, ਉਹ ਆਪਾਂ ਅ, ਇੱਕ ਦਸਤਾਵੇਜ਼ ਰਿਲੀਜ਼ ਕੀਤਾ ਸੀਗਾ ਕਿ ਆਪਾਂ ਕਿਹੜੇ ਮੁੱਦਿਆਂ ਤੇ ਅ, ਕੰਮ ਅ, ਸੰਘਰਸ਼ ਕਰਨਾ ਹੈ ਜਾਂ ਕਿਹੜੇ ਮੁੱਦਿਆਂ ਨੂੰ ਦੇ ਬਾਰੇ ਸਾਡੀ ਕੀ ਰਾਏ ਹੈਗੀ ਆ ਜਾਂ ਆਰਗੇਨਾਈਜੇਸ਼ਨ ਦੀ ਕੀ ਰਾਏ ਹੈਗੀ ਆ। ਤਾਂ ਉਹਦੇ ਵਿੱਚ ਇਹ ਆ ਕਿ ਵੀ ਅ, ਇਹ ਜਿਹੜਾ ਟੀਚਾ ਤੇ ਮਨੋਰਥ ਪੇਪਰ ਦਿੱਤਾ ਹੈ, ਵੈਸੇ ਖੁੱਲਾ ਹਲੇ ਦਸ ਅ, ਖਰੜਾ ਹੈਗਾ ਕਿ ਵੀ ਕੋਈ ਕੋਈ ਵੀ ਪੰਜਾਬੀ, ਕੋਈ ਵੀ ਅ, ਸਿੱਖ ਇਹਦੇ ਵਿੱਚ ਸੁਝਾਅ ਦੇ ਸਕਦੇ ਹੈਗੇ ਆ ਕਿ ਵੀ ਅ, ਕੋਈ ਇਹਦੇ ਵਿੱਚ ਚੇਂਜਸ ਕਰਨੀਆਂ ਹੈਗੀਆਂ। ਮੋਟੇ ਤੌਰ ਤੇ ਆਪਾਂ ਪੰਜਾਬ ਦੀ ਜਿਹੜੀ ਖੁਦ ਮੁਖਤਿਆਰੀ ਆ ਜਾਂ ਜ਼ਿਆਦਾ ਅਧਿਕਾਰਾਂ ਦੀ ਗੱਲ ਕਰਦੇ ਆ ਕਿ ਜਿਵੇਂ ਨਾਗਾਲੈਂਡ ਨੂੰ, ਮਿਜ਼ੋਰਾਮ ਨੂੰ ਤੇ ਹੋਰ ਕਈ ਸੂਬਿਆਂ ਨੂੰ ਤਿੰਨ ਸੌ ਇਕਹੱਤਰ ਦੇ ਤਹਿਤ ਕੁਝ ਅਧਿਕਾਰ ਵੱਧ ਦਿੱਤੇ ਹੋਏ ਹੈਗੇ ਆ, ਉਸੇ ਤਰੀਕੇ ਦਾ ਹੱਕ ਪੰਜਾਬ ਦਾ ਬਣਦਾ ਹੈ, ਕਿਉਂਕਿ ਪੰਜਾਬ ਨੇ ਅਹ, ਸੰਘਰਸ਼, ਆਜ਼ਾਦੀ ਦੇ ਸੰਘਰਸ਼ ਦੇ ਵਿੱਚ, ਬਾਅਦ ਚ ਡਿਫੈਂਸ ਚ ਤੇ ਹੁਣ ਫੂਡ ਸਿਕਿਉਰਿਟੀ ਦੇ ਵਿੱਚ ਜਾਂ ਖਾਦ ਪਦਾਰਥਾਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਇਸ ਇਸ ਭਾਰਤ ਦੀ ਨੂੰ ਜੋ ਦੇਣ ਆ ਪੰਜਾਬ ਦੀ, ਉਹ ਬਾਕੀ ਸੂਬਿਆਂ ਨਾਲੋਂ ਕਿਤੇ ਵੱਧ ਹੈਗੀ ਆ। ਦੂਸਰਾ ਹੈਗਾ ਕਿ ਵੀ ਪੰਜਾਬ ਨੂੰ ਜਿਵੇਂ ਹੁਣ ਅੱਜ ਦੀ ਕੱਲ ਤੁਸੀਂ ਸੁਣਿਆ ਹੋਊਗਾ, ਨੀਤੀ ਆਯੋਗ ਨੇ ਨਵਾਂ ਇੱਕ ਦੇਣਾ ਹੈਗਾ ਆਪਦਾ ਅਹ ਆਪਦਾ ਪ੍ਰਪੋਜ਼ਲ ਦੇਣੀ ਹੈ ਅਗਲੇ ਫਾਈਨੈਂਸ਼ੀਅਲ ਕਮਿਸ਼ਨ ਦੀ। ਤਾਂ ਉਹਦੇ ਵਿੱਚ ਇਹ ਹੈ ਕਿ ਵੀ ਆਪ- ਪੰਜਾਬ ਨੂੰ ਜਿਹੜਾ ਸਪੈਸ਼ਲ ਕੈਟਾਗਰੀ ਸਟੇਟਸ ਮਿਲਣਾ ਚਾਹੀਦਾ ਹੈ, ਜਿਹਦੇ ਵਿੱਚ ਸਾਡੀਆਂ ਜੋ ਸਾ- ਅਸੀਂ ਇਸ ਟਾਈਮ ਆਰਥਿਕ ਤੰਗੀ ਚੋਂ ਗੁਜ਼ਰ ਰਹੇ ਹਾਂ ਹੈ, ਉਹ ਉਹਦਾ ਕੋਈ ਹੱਲ ਨਿਕਲ ਸਕੇ, ਤਾਂ ਕਿ ਸਪੈਸ਼ਲ ਕੈਟਾਗਰੀ ਸਟੇਟਸ ਗਾਡਗਿਲ ਫਾਰਮੂਲੇ ਦੇ ਤਹਿਤ ਦਿੱਤਾ ਗਿਆ ਸੀਗਾ ਤੇ ਪੰਜਾਬ ਉਹਦੇ ਵਿੱਚ ਅ, ਪੰਜਾਬ ਦਾ ਬਣਦਾ ਵੀ ਆ ਕਿ ਵੀ ਪੰਜਾਬ ਇੱਕ ਬਾਰਡਰ ਸਟੇਟ ਆ, ਜਿਹਦੀ ਸਵਾ ਚਾਰ ਸੌ ਕਿਲੋਮੀਟਰ ਜਿਹੜਾ ਹੈਗਾ ਪੱਟੀ ਪਾਕਿਸਤਾਨ ਨਾਲ ਲੱਗਦੀ ਆ ਹੈ। ਉਹਦੇ ਕਰਕੇ ਅ, ਸਾਨੂੰ ਆਰਥਿਕ ਅ, ਅ, ਜੋ ਹੈ ਕਮਜ਼ੋਰੀ ਵੀ ਝੱਲਣੀ ਪੈਂਦੀ ਆ, ਉਹਦੇ ਕਰਕੇ ਦਿੱਕਤਾਂ ਵੀ ਆਉਂਦੀਆਂ, ਤਾਂ ਉਹ ਜਿਹਾ ਕੁਝ ਮਿਲੇ। ਤੇ ਇਸੇ ਤਰੀਕੇ ਨਾਲ ਪ੍ਰਦੂਸ਼ਣ ਤੇ, ਸਨਅਤ ਤੇ ਤੇ ਹੋਰ ਮੁੱਦਿਆਂ ਤੇ ਆਪਾਂ ਆਪਦੇ ਇਹਦੇ ਚ ਵਿਚਾਰ ਦਿੱਤੇ ਆ। ਜਿਵੇਂ ਖੇਤੀਬਾੜੀ ਬਾਰੇ ਆਪਾਂ ਇਹ ਸੋਚਦੇ ਹਾਂ ਕਿ ਮਿਨੀਮਮ ਸਪੋਰਟ ਪ੍ਰਾਈਸ ਤਾਂ ਚਾਹੀਦੀ ਆ, ਬਟ ਉਹਦੇ ਅਗਾਂਹ ਵਧਣ ਵਾਸਤੇ ਵੀ ਫਾਰਮਰਸ ਨੂੰ ਕੋਈ ਨਾ ਕੋਈ ਮਾਰਕੀਟਿੰਗ ਦਾ ਜਿਹੜਾ ਆਪਣੇ ਮਾਰਕਫੈਡ ਜਾਂ ਪੰਜਾਬ ਐਗਰੋ, ਉਹ ਆਪਦਾ ਜਿਹੜਾ ਅਸਲ ਰੋਲ ਆ ਉਹਦਾ, ਮਤਲਬ ਉਹ ਫੂਡ ਗ੍ਰੇਨਸ ਦੀ ਦਲਾਲੀ ਤੋਂ ਇਲਾਵਾ ਵੱਧ ਕੇ ਅਸਲ ਆਪਦਾ ਰੋਲ ਨਿਭਾਉਣ, ਤਾਂ ਕਿ ਫਾਰਮਰ ਦੀ ਸਿਚੁਏਸ਼ਨ ਬਿਹਤਰ ਹੋਵੇ, ਤਾਂ ਕਿ ਐਮਐਸਪੀ ਵਰਗੀ ਗੱਲ ਦਾ ਚੱਕਰ ਹੀ ਨਾ ਪਵੇ ਆਪਾਂ ਨੂੰ, ਆਪਾਂ ਉਹਦੇ ਅੱਗੇ ਇੱਕ ਸਟੈਪ ਜਾਈਏ। ਤੇ ਇਸੇ ਤਰ੍ਹਾਂ ਅਹ, ਹਰ ਚੀਜ਼ ਤੇ ਟੀਚੇ ਦਿੱਤੇ ਆਪਾਂ ਸਨਅਤ ਬਾਰੇ ਕਿ ਵੀ ਸਾਨੂੰ ਨਵੀਆਂ ਮਾਡਰਨ ਸਨਅਤਾਂ, ਜਿੱਥੇ ਸਾਡੇ ਬੱਚਿਆਂ ਦੀਆਂ ਅਹ ਜਿਹੜੀਆਂ ਇੱਛਾਵਾਂ ਉਹ ਪੂਰੀਆਂ ਹੋਣ, ਜਿਵੇਂ A I ਦੇ ਵਿੱਚ ਨਵੇਂ ਫੀਲਡਸ ਉੱਠ ਰਹੇ ਆ, ਡੇਟਾ ਐਨਾਲਿਟਿਕਸ ਆ, ਪਰ ਨਾਲ ਹੀ ਸਾਡੀ ਜਿਹੜੀ ਪੁਰਾਣੀ ਸਨਅਤ ਹੈਗੀ ਆ, ਜਿਹਦੇ ਵਿੱਚ ਸਪੋਰਟਸ ਇੰਡਸਟਰੀ ਆ, ਹੈਂਡ ਟੂਲਸ ਇੰਡਸਟਰੀ ਆ, ਜਾਂ ਸਾਈਕਲ ਆ ਜਾਂ ਸੂਇੰਗ ਮਸ਼ੀਨ ਆ, ਉਹ ਵੀ ਜਿਹੜੀ ਨਾਨ ਪੋਲਿਊਟਿੰਗ ਇੰਡਸਟਰੀ ਆ, ਉਹਨੂੰ ਵੀ ਪਿਛਾਂਹ ਨਹੀਂ ਕਰਨਾ ਚਾਹੀਦਾ। ਉਹਦੇ ਵਿੱਚ ਬਹੁਤ ਸਕੋਪ ਆ। ਅੱਜ ਵੇਖੋ, ਸਪੋਰਟਸ ਦੇ ਵਿੱਚ ਕਸ਼ਮੀਰ ਬੈਟ ਐਕਸਪੋਰਟ ਕਰ ਰਿਹਾ ਤੇ ਜਲੰਧਰ ਤੋਂ ਐਕਸਪੋਰਟ ਨਹੀਂ ਹੋ ਰਹੀ। ਮਤਲਬ ਇਹ ਆਪਣੇ ਵਾਸਤੇ ਦੁੱਖ ਦੀ ਗੱਲ ਆ ਤੇ ਇਹਦੇ ਵਿੱਚ ਸਰਕਾਰਾਂ ਹੀ ਜ਼ਿੰਮੇਵਾਰ ਆ। ਤੇ ਸਰਕਾਰ ਆਪਾਂ ਕਿਸੇ ਇੱਕ ਨੂੰ ਨਹੀਂ ਕਹਿ ਸਕਦੇ, ਇਹ ਕਹਿ ਸਕਦੇ ਵੀ ਪਿਛਲੇ ਪੱਚੀ ਤੀਹ ਸਾਲ 'ਚ ਜੋ ਵੀ ਐਡਮਿਨਿਸਟ੍ਰੇਸ਼ਨ ਆਈ, ਜਿਹੜੀ ਵੀ ਸਰਕਾਰ ਆਈ, ਉਹਨੇ ਇੱਧਰ ਧਿਆਨ ਹੀ ਨਹੀਂ ਦਿੱਤਾ ਤੇ ਇਹਦੇ ਕਰਕੇ ਰੁਜ਼ਗਾਰ ਤੇ ਵੀ ਅਸਰ ਪਿਆ। ਤੇ ਬਾਕੀ ਅਹ, ਜਿਹੜੀ ਸਿੱਖ ਮਸਲੇ ਆ, ਉਹਦੇ ਵਿੱਚ ਜਿਹੜੀ ਬੇਤੁਕੀ ਦਖਲਅੰਦਾਜ਼ੀ ਹੁੰਦੀ ਹੈ ਸਰਕਾਰ ਦੀ, ਇਹਦੇ ਇਹ ਬੰਦ ਹੋਣੀ ਚਾਹੀਦੀ ਹੈ। ਮਾਸਟਰ ਤਾਰਾ ਸਿੰਘ ਦਾ ਤੇ ਨਹਿਰੂ ਦਾ ਇੱਕ ਪੈਕਟ ਹੋਇਆ ਸੀ, ਉਹਨੂੰ ਹੋ ਸਕੇ ਤਾਂ ਇੱਕ ਕਾਨੂੰਨੀ ਅਹ, ਜਾਮਾ ਪਹਿਨਾਇਆ ਜਾਵੇ, ਕਿਉਂਕਿ ਇਹਦੇ ਨਾਲ ਨਾ ਕਮਿਊਨਿਟੀ ਦੀ ਤੇ ਪੰਜਾਬ ਦੀ ਐਨਰਜੀ ਬਹੁਤ ਵੇਸਟ ਹੁੰਦੀ ਹੈ ਜਦੋਂ ਅਸੀਂ ਉਹਦੇ ਨਾਲ ਸੰਘਰਸ਼ ਕਰਕੇ ਉਸ ਚੀਜ਼ ਨਾਲ ਲੜਦੇ ਹਾਂ। ਤਾਂ ਇਹ ਚੀਜ਼ ਹੋਵੇ ਹੀ ਨਾ, ਇੰਟਰਫੇਰੈਂਸ ਬੰਦ ਹੋਵੇ ਤਾਂ ਕਿ ਪੋਜ਼ਿਟਿਵਲੀ ਇੰਗੇਜ ਹੋ ਸਕੇ ਪੰਜਾਬ ਆਪਦੀ ਤਰੱਕੀ ਵਾਲੇ ਰਾਹ ਦੇ ਉੱਤੇ। ਸੋ ਇਹ ਕੁਛ ਹੈਗੇ ਆ, ਬਾਕੀ ਹੋਰ ਵੀ ਡਿਟੇਲਸ ਹੈਗੀਆਂ, ਕਿਉਂਕਿ ਅੱਜ ਦਾ ਆਪਣਾ ਮੁੱਦਾ ਇਹ ਟੌਪਿਕ ਨਹੀਂਗਾ, ਤਾਂ ਮੈਂ ਇਹਦੇ ਤੇ ਹੋਰ ਦੀ ਕਰਨ ਦੀ ਬਜਾਏ ਆਪਾਂ ਪਾਣੀ ਵਾਲੀ ਗੱਲ ਤੇ ਆਉਣੇ ਆ। ਪਾਣੀ ਦੇ ਉੱਤੇ ਅਹ, ਸਰਦਾਰ ਦਵਿੰਦਰ ਸਿੰਘ ਸੇਖੋਂ ਤੁਹਾਨੂੰ ਸਾਰੀ ਡਿਟੇਲ ਦੱਸਣਗੇ। ਮੋਟੇ ਤੌਰ ਤੇ ਮਾਲਵਾ ਨਹਿਰ ਨੂੰ ਲੈ ਕੇ ਆਪਾਂ ਜੋ ਸਾਡੀਆਂ ਆਬਜੈਕਸ਼ਨਸ ਆ, ਮਾਲਵਾ ਨਹਿਰ ਦੇ ਵੇਲੇ ਕੀ ਹੋਇਆ ਸੀ ਕਿ ਆਪਾਂ ਘੱਲ ਖੁਰਦ ਮੋਰਚਾ ਲਾਇਆ ਸੀਗਾ ਰਾਜਸਥਾਨ ਫੀਡਰ ਦੇ ਉੱਤੇ, ਤਾਂ ਉਦੋਂ ਅਸ਼ੋਰੈਂਸ ਦਿੱਤੀ ਸੀ ਉਹਨਾਂ ਨੇ ਕਿ ਅਸੀਂ ਜਿਹੜੀ ਅਹ, ਆਪਣਾ ਅਹ, ਚੜ੍ਹਦੇ ਪਾਸੇ ਨੂੰ ਜਿਹੜਾ ਰਕਬਾ ਹੈ, ਉਹਨੂੰ ਅਸੀਂ ਲਿਫਟ ਪੰਪਸ ਤੋਂ ਜੇ ਹਟਾਵਾਂਗੇ ਤਾਂ ਅਸੀਂ ਅਹ, ਤੁਹਾਨੂੰ ਇੱਧਰ ਪਾਣੀ ਦੇਵਾਂਗੇ। ਆਪਣੀ ਮੰਗ ਉਦੋਂ ਇਹ ਸੀ ਕਿ ਵੀ ਤੁਸੀਂ ਸਾਨੂੰ ਰਾਜਸਥਾਨ ਫੀਡਰ ਦੇ ਵਿੱਚ ਹੀ ਮੋਘੇ ਦੇ ਦਿਓ। ਉਹਦੇ ਐਡਵਾਂਟੇਜਸ ਆ ਕਿ ਵੀ ਕਿਉਂਕਿ ਚੜ੍ਹਦੇ ਪਾਸੇ ਜੇ ਆਪਾਂ ਪਾਣੀ ਲਿਜਾਣਾ ਤਾਂ ਉਹਦਾ ਵਾਟਰ ਹੈੱਡ ਜ਼ਿਆਦਾ ਹੋਊਗਾ, ਤਾਂ ਉਹ ਪੁਸ਼ ਕਰ ਸਕੂਗਾ ਪਾਣੀ। ਇਹ ਟੈਕਨੀਕਲ ਗੱਲ ਹੈਗੀ, ਕਿਸੇ ਵੀ ਤੁਸੀਂ ਇਰੀਗੇਸ਼ਨ ਵਾਲੇ ਨੂੰ ਪੁੱਛ ਸਕਦੇ ਹੋ। ਦੂਜੀ ਗੱਲ ਆ ਕਿ ਵੀ ਜੇ ਭਾਖੜਾ ਨਹਿਰ ਚੋਂ ਪਾਣੀ ਦੋ ਤਿੰਨ ਸੂਬਿਆਂ ਨੂੰ ਮਿਲ ਸਕਦਾ ਹੈ, ਤਾਂ ਰਾਜਸਥਾਨ ਫੀਡਰ ਜਿਹੜੀ ਆਪਣੇ ਇਲਾਕੇ ਚੋਂ ਨਿਕਲਦੀ, ਆਪਾਂ ਉਹ ਖਰਚਾ ਕਰਨ ਦੀ ਬਜਾਏ ਉਹਦੇ ਵਿੱਚੋਂ ਹੀ ਮੋਘੇ ਦਿੱਤੇ ਜਾ ਸਕਦੇ। ਜਿੰਨੀ ਆਪਣੀ ਰਿਕੁਆਇਰਮੈਂਟ ਆ, ਓਨਾ ਪਾਣੀ ਵੱਧ ਛੱਡ ਲਿਆ ਜਾਵੇ ਪਿੱਛੋਂ। ਤੇ ਰਾਜਸਥਾਨ ਦਾ ਅਗਾਂਹ ਵੈਸੇ ਉਹਦੇ ਤੇ ਵੀ ਆਪਣਾ ਹੈਗਾ ਡਿਸਪਿਊਟ, ਬਟ ਆਪਾਂ ਐਜ਼ ਆਫ ਨਾਓ ਉਹਦੇ ਵਿੱਚ ਉਸੇ ਰਿਸੋਰਸ ਨੂੰ ਵਰਤ ਕੇ ਅਹ, ਉਹਨੂੰ ਕੀਤਾ ਜਾਵੇ, ਹੋਰ ਖਰਚੇ ਨਾ। ਇਹਨਾਂ ਗੱਲਾਂ ਦੇ ਉੱਤੇ ਲੈ ਕੇ ਹੁਣ ਡਿਟੇਲ ਚ ਅਹ, ਸਰਦਾਰ ਦਵਿੰਦਰ ਸਿੰਘ ਸੇਖੋਂ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੈਂ ਥੋੜਾ ਜਿਹਾ ਮਾਲਵਾ ਨਹਿਰ ਦੇ ਬੈਕਗ੍ਰਾਉਂਡ ਬਾਬਤ ਤੁਹਾਨੂੰ ਦੱਸ ਦਿਆਂ। ਹੋਇਆ ਕੀ ਆ, ਜਿਹੜਾ ਇਲਾਕੇ ਨੂੰ ਗਵਰਨਮੈਂਟ ਅੱਜ ਉਹ ਮਾਲਵਾ ਨਹਿਰ ਦਾ ਪ੍ਰਪੋਜ਼ਡ ਏਰੀਆ, ਜਿਹੜਾ ਕਮਾਂਡ ਏਰੀਆ ਦੱਸ ਰਹੀ ਆ, ਉਹ ਏਰੀਆ ਇਸ ਤੋਂ ਪਹਿਲਾਂ ਜਿਹੜੀ ਸਰਹੰਦ ਕਨਾਲ ਨੈਟਵਰਕ ਆ, ਜਿਹੜੀ ਰੋਪੜ ਤੋਂ ਨਹਿਰ ਆਉਂਦੀ ਆ, ਉਹਦੇ ਟੇਲ ਐਂਡ ਤੇ ਪੈਂਦਾ। ਤਾਂ ਉਹ ਟੇਲ ਐਂਡ ਹੋਣ ਕਰਕੇ ਉੱਥੇ ਪਾਣੀ ਪੂਰਾ ਨਹੀਂ ਪਹੁੰਚਦਾ ਸੀ।
ਤੇ ਅੱਜ ਤੋਂ ਕੋਈ ਪੱਚੀ ਸਾਲ ਪਹਿਲਾਂ ਇੱਕ ਆਰਜੀ ਲਿਫਟ ਪੰਪ ਸਰਹੰਦ ਫੀਡਰ ਤੋਂ ਮਨਜ਼ੂਰ ਹੋਏ ਸੀਗੇ। ਉਹ ਭੂਮੀ ਸੁਧਾਰ ਨੂੰ ਲੈ ਕੇ ਆਰਜੀ ਤੌਰ ਤੇ ਮਨਜ਼ੂਰ ਹੋਏ, ਤਾਂ ਉਹਨਾਂ ਦੇ ਜਿਹੜੇ ਬੈਨੀਫਿਟ ਮਿਲੇ, ਇੱਧਰ ਫਸਲ ਹੋਣ ਲੱਗੀ, ਤਾਂ ਹੌਲੀ ਹੌਲੀ ਗਵਰਨਮੈਂਟ ਦੀਆਂ ਜਿਹੜੀਆਂ ਪਾਲਿਸੀਜ਼ ਆਈਆਂ, ਉਹ ਲਿਫਟ ਪੰਪਾਂ ਨੂੰ ਪੱਕੇ ਕਰ ਦਿੱਤਾ ਗਿਆ ਤੇ ਜਿਹੜੇ ਉਹ ਰਕਬਾ ਸੀਗਾ ਜਿਹੜਾ ਸਰਹੰਦ ਕਨਾਲ ਨੈਟਵਰਕ ਦੇ ਟੇਲਾਂ ਤੇ ਸੀ, ਉਹ ਰਕਬਾ ਕੱਢ ਕੇ ਸਰਹੰਦ ਫੀਡਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਤੇ ਅੱਜ ਦੋ ਸੌ ਚਾਲੀ ਦੇ ਲਗਭਗ ਲਿਫਟ ਪੰਪ ਚੱਲ ਰਹੇ ਆ, ਜਿਹੜੇ ਕਿ ਅੱਸੀ ਹਜ਼ਾਰ ਰਕਬੇ ਨੂੰ ਸਿੰਜ ਰਹੇ ਆ। ਤੇ ਉਹ ਸਾਰਾ ਹੀ ਰਕਬਾ ਜਿਹੜਾ ਹੈਗਾ, ਉਹਦੇ ਜਿਹੜਾ ਜ਼ਮੀਨੀ ਪਾਣੀ ਆ, ਇਹ ਜਿਵੇਂ ਆਪਣੇ ਇੱਥੇ ਬਠਿੰਡੇ ਆ, ਸਾਰਾ ਹੀ ਰਕਬੇ ਦਾ ਜ਼ਮੀਨੀ ਪਾਣੀ ਖਾਰਾ ਸੀ। ਤੇ ਉਹ ਜਿਹੜਾ ਲਿਫਟ ਪੰਪ ਲੱਗੇ ਆ, ਉਹਨਾਂ ਨਾਲ ਉਸ ਏਰੀਏ 'ਚ ਬਹੁਤ ਚੰਗੀ ਫਸਲ ਹੋਣ ਲੱਗੀ ਆ, ਖੁਸ਼ਹਾਲੀ ਆਈ ਆ। ਪਰ ਪਿਛਲੇ ਸਮੇਂ ਦੇ ਵਿੱਚ ਗਵਰਨਮੈਂਟ ਨੇ ਇੱਕ ਨੋਟਿਸ ਕੱਢਿਆ ਗਿਆ ਕਿ ਜਿਹੜੇ ਲਿਫਟ ਪੰਪ ਲੱਗੇ ਆ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਵਾਪਸ ਤਬਦੀਲ ਕਰਕੇ ਉਹੀ ਸਰਹੰਦ ਕਨਾਲ ਨੈਟਵਰਕ 'ਚ ਕਰ ਦਿੱਤਾ ਜਾਵੇ। ਉਦੋਂ ਵੀ ਮਿਸਲ ਵੱਲੋਂ ਵੱਖ-ਵੱਖ ਜਗ੍ਹਾ ਐਜੀਟੇਸ਼ਨ ਕੀਤੀ ਗਈ, ਤਾਂ ਉਸ ਟਾਈਮ ਗਵਰਨਮੈਂਟ ਨੇ ਇਹ ਕਿਹਾ ਕਿ ਅਸੀਂ ਇੱਕ ਨਹਿਰ ਕੱਢਾਂਗੇ ਤਾਂ ਕਿ ਜਿਹੜਾ ਚੜ੍ਹਦੇ ਪਾਸੇ ਨੂੰ ਪਾਣੀ ਦਿੱਤਾ ਜਾਵੇ, ਉਹਨੂੰ ਮਾਲਵਾ ਨਹਿਰ ਕਿਹਾ ਜਾਊਗਾ। ਅਸੀਂ ਉਹਦੇ ਤੇ ਸਾਨੂੰ ਕੁਝ ਅਸੀਂ welcome ਵੀ ਕੀਤਾ ਸੀ, ਪਰ ਕੁਝ ਸਾਡੇ ਖਦਸ਼ੇ ਸੀ। ਉਹਦੇ ਅਸੀਂ ਡਿਜ਼ਾਈਨ ਮੰਗੇ ਤਾਂ ਸਾਨੂੰ ਫਾਰਮਲੀ ਡਿਜ਼ਾਈਨ ਨਹੀਂ ਦਿੱਤੇ ਗਏ। ਵਰਬਲੀ ਸਾਨੂੰ ਇਹ ਪਤਾ ਲੱਗਾ ਵੀ ਉਹ ਸੱਤ ਸੌ ਕਿਊਸਿਕ ਦੀ ਨਹਿਰ ਕਹੀ ਜਾ ਰਹੀ ਆ। ਹੁਣ ਜਿਹੜਾ ਸੱਤ ਸੌ ਕਿਊਸਿਕ ਆ, ਉਹ ਮੋਟੇ ਤੌਰ ਤੇ ਇੱਕ ਸੂਆ ਜਾਂ ਰਜਬਾਹਾ ਕਹਿ ਲਓ, ਜਿਹਨੂੰ ਗਵਰਨਮੈਂਟ ਇੱਕ ਨਹਿਰ ਦੇ ਤੌਰ ਤੇ ਵਿਚਾਰ ਰਹੀ ਹੈ। ਤਾਂ ਇਹ ਇੰਨਾ ਕੁ ਥੋੜਾ ਪਾਣੀ ਆ ਜਿਹੜਾ ਦੋ ਲੱਖ ਦੇ ਕਮਾਂਡ ਏਰੀਏ ਬਾਬਤ ਪੂਰਾ ਨਹੀਂ ਆ ਸਕਦਾ, ਕਿਉਂਕਿ ਇਹਨਾਂ ਨੇ ਟੈਕਨੀਕਲੀ ਜਿਹੜਾ ਅਲੋਟਮੈਂਟ ਆ ਅੰਗਰੇਜ਼ ਵੇਲੇ ਦੀ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਦੀ, ਉਹ ਉਹਦੇ ਹਿਸਾਬ ਨਾਲ ਇਹਨੂੰ ਗੁਣਾ ਕਰਕੇ ਇਹ ਨਹਿਰ ਦਾ ਜਿਹੜਾ ਆਪਣਾ ਜਿਹੜੀ ਕਪੈਸਿਟੀ ਦੱਸ ਦਿੱਤੀ ਆ, ਇਹ ਸਫੀਸ਼ੀਐਂਟ ਨਹੀਂ ਗੀ, ਬਹੁਤ ਘੱਟ ਆ। ਤੇ ਨਾਲ ਹੀ ਇੱਕ ਖਦਸ਼ਾ ਹੋਰ ਆ, ਕਿਉਂਕਿ ਆਪਾਂ ਨੂੰ ਪਤਾ ਜਿਵੇਂ ਬੁੱਢੇ ਨਾਲੇ ਦਾ ਜਿਹੜਾ ਸੀਵਰੇਜ ਦਾ ਜਾਂ ਜਿਹੜਾ ਫੈਕਟਰੀ ਦਾ ਪਾਣੀ ਪੋਲਿਊਟ ਹੋ ਕੇ ਆ ਰਿਹਾ, ਉਹ ਵੀ ਇੱਕ ਅੱਜ ਵੱਡਾ ਇਸ਼ੂ ਆ। ਜਦੋਂ ਇਹ ਨਹਿਰ ਰਾਜਸਥਾਨ ਫੀਡਰ ਦੇ ਚੜ੍ਹਦੇ ਪਾਸੇ ਬਣੂਗੀ, ਜੇ ਉਹ ਹੈੱਡ ਦੇ ਉੱਤੋਂ ਪਾਣੀ ਲੈਂਦੇ ਆ ਹਰੀਕੇ ਬਰਾਜ ਤੋਂ, ਤਾਂ ਇਹ ਖਦਸ਼ਾ ਹੈ ਵੀ ਉਹਦੇ ਵਿੱਚ ਜਿਹੜੇ ਪੋਲਿਊਟੈਂਟਸ ਦੀ ਜਿਹੜੀ ਮਿਕਸਚਰ ਆ, ਉਹ ਬਹੁਤ ਜ਼ਿਆਦਾ ਹੋਊਗਾ ਤੇ ਉਹ ਆ ਕੇ ਇਹ ਪੰਜਾਬ ਦੇ ਖੇਤਾਂ ਦਾ ਨੁਕਸਾਨ ਕਰੂ। ਸੋ ਇੱਕ ਤਾਂ ਇਹ ਦੋ ਮੇਨ ਖਦਸ਼ੇ ਆ ਨਹਿਰ ਤੇ। ਤਾਂ ਅਸੀਂ ਇਹਦੇ ਵਿੱਚ, ਕਿਉਂਕਿ ਮਿਸਲ ਸਤਲੁਜ ਦਾ ਹਮੇਸ਼ਾ ਹੀ ਪੱਖ ਰਿਹਾ ਵੀ ਆਪਾਂ ਜਿਹੜੀ ਵੀ ਰਾਜਨੀਤੀ ਹੈ ਸੋਲੂਸ਼ਨ ਓਰੀਐਂਟਡ ਕਰਨੀ ਹੈ, ਅਸੀਂ ਗਵਰਨਮੈਂਟ ਨੂੰ ਇਹੀ ਅੱਜ ਤੁਹਾਡੇ ਰਾਹੀਂ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਪਹਿਲਾਂ ਮੰਗ ਕੀਤੀ ਸੀ, ਜੇ ਤੁਸੀਂ ਪਾਣੀ ਚੜ੍ਹਦੇ ਪਾਸੇ ਨੂੰ ਹੋਰ ਏਰੀਆ ਕਮਾਂਡ ਏਰੀਆ ਵਧਾਉਣਾ ਹੈ, ਤੁਹਾਡੇ ਕੋਲ ਸਰਹੰਦ ਫੀਡਰ ਦੀ ਪੂਰੀ ਕਪੈਸਿਟੀ ਨਹੀਂ ਹੈਗੀ, ਤਾਂ ਰਾਜਸਥਾਨ ਫੀਡਰ ਦੇ ਵਿੱਚੋਂ ਉਹ ਲਿਫਟ ਪੰਪ ਮਨਜ਼ੂਰ ਕੀਤੇ ਜਾਣ।
ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਆ, ਪਾਣੀ ਸਾਡਾ ਜਾ ਰਿਹਾ, ਸਾਡੇ ਇਲਾਕੇ ਚੋਂ ਨਹਿਰ ਲੰਘਦੀ ਆ ਤੇ ਉਹ ਨਹਿਰ ਦੀ ਜਿਹੜੀ ਕਪੈਸਿਟੀ ਆ ਉਹ ਤਕਰੀਬਨ ਅਠਾਰਾਂ ਹਜ਼ਾਰ ਕਿਊਸਿਕ ਦੀ ਆ। ਰਾਜਸਥਾਨ ਨੂੰ ਤੇਰਾਂ ਹਜ਼ਾਰ ਕਿਊਸਿਕ ਪਾਣੀ ਜਾ ਰਿਹਾ। ਸਾਡਾ ਜਿਹੜਾ ਇਹਨਾਂ ਸਾਡੇ ਤੇ ਮੁਆਹਦਾ ਜਿਹੜਾ ਥੋਪਿਆ ਵੀ ਗਿਆ ਅੱਠ ਐਮ ਏ ਐਫ ਦਾ, ਉਹਦੇ ਨਾਲ ਵੀ ਸਾਢੇ ਗਿਆਰਾਂ ਹਜ਼ਾਰ ਕਿਊਸਿਕ ਪਾਣੀ ਬਣਦਾ ਜਿਹੜਾ ਉਹਨੂੰ ਦੇਣਾ ਪਹਿਲਾਂ ਹੀ ਆਲਰੇਡੀ ਵੱਧ ਜਾ ਰਿਹਾ। ਫਿਰ ਵੀ ਜੇ ਗਵਰਨਮੈਂਟ ਚਾਹੁੰਦੀ ਹੈ ਪਿੱਛੋਂ ਹਰੀਕੇ ਬਰਾਜ ਤੇ ਜਿਹੜੇ ਮੈਂ ਦੱਸਿਆ ਵੀ ਕਪੈਸਿਟੀ ਆ ਉਹ ਸਾਢੇ ਅਠਾਰਾਂ ਹਜ਼ਾਰ ਦੀ ਆ, ਤਾਂ ਉਹੀ ਉੱਥੋਂ ਕਪੈਸਿਟੀ ਜਿਹੜੀ ਵੱਧ ਪਾਣੀ ਛੱਡ ਕੇ ਤੇ ਉਹਦੇ ਰਾਹੀਂ ਇਸੇ ਨਹਿਰ ਚੋਂ ਪਾਣੀ ਲਿਫਟ ਕੀਤਾ ਜਾਵੇ। ਇਹਦੇ ਨਾਲ ਇੱਕ ਤਾਂ ਜਿਹੜਾ ਨਵਾਂ ਬਣਾਉਣ ਦਾ, ਕਿਉਂਕਿ ਵਿੱਤੀ ਤੌਰ ਤੇ ਆਪਾਂ ਨੂੰ ਪਤਾ ਸਰਕਾਰ ਦੇ ਹਾਲਾਤ ਪਤਲੇ ਆ, ਜਿਹੜਾ ਇਹ ਬੋਝ ਪੰਜਾਬ ਤੇ ਨਹੀਂ ਪਊਗਾ ਤੇ ਇੱਕ ਸ਼ਿਫਟ ਬਹੁਤ ਸੌਖਾ ਹੋ ਜੂ। ਜੇ ਨਹਿਰ ਬਣਾਉਣਗੇ ਉਹ ਘੱਟੋ ਘੱਟ ਦੋ ਤਿੰਨ ਸਾਲ ਬਣਨ ਤੇ ਲੱਗੂ ਤੇ ਉਹ ਲਿਫਟ ਪੰਪ ਜਿਹੜੇ ਹੈਗੇ ਆ ਉਹ ਸਾਰੇ ਓਨਾ ਚਿਰ ਪੱਟੇ ਜਾਣਗੇ ਤੇ ਇੰਨੇ 'ਚ ਹੀ ਉਹ ਜ਼ਿਮੀਂਦਾਰ ਜਿਹੜਾ ਬੜੀ ਮੁਸ਼ਕਲ ਨਾਲ ਅੱਜ ਸੌਖੀ ਰੋਟੀ ਖਾਣ ਲੱਗਾ ਉਹ ਫੇਰ ਉਸੇ ਡਾਊਨ ਹਾਲਤ 'ਚ ਵਸ ਜੂਗਾ। ਤੇ ਇੱਕ ਇਹਦੇ ਨਾਲ ਹੀ ਇਹ ਹੈ ਜੀ ਰਾਜਸਥਾਨ ਫੀਡਰ ਤੇ ਕਿਉਂਕਿ ਪੁਲ ਪੁਰਾਣੇ ਬਣ ਚੁੱਕੇ ਆ, ਉਹ ਨਵੇਂ ਪੁਲਾਂ ਦੀ ਉਸਾਰੀ ਹੋ ਰਹੀ ਆ। ਉਹਦੇ ਲਈ ਸਾਡੀ ਇਹੋ ਮੰਗ ਆ ਕਿ ਖਾਸ ਕਰਕੇ ਇੱਕ ਚੱਕ ਗਾਧਾ ਸਿੰਘ ਵਾਲਾ ਬੁਰਜੀ ਨੰਬਰ ਵੀਹ ਸਤਾਹਠ ਚੁਰਾਨਵੇਂ ਤੇ ਇੱਕ ਪੁਲ ਬਣ ਰਿਹਾ। ਉਹ ਪੁਲ ਬਣਾਉਣ ਨੂੰ ਇਹਨਾਂ ਨੇ ਠੇਕੇਦਾਰ ਨੇ ਕਿਹਾ ਮੈਂ ਦਸ ਅਗਸਤ ਤੋਂ ਕੰਮ ਸ਼ੁਰੂ ਕਰ ਦੇਣਾ। ਉੱਥੇ ਇਹ ਮੰਗ ਆ ਵੀ ਝੋਨੇ ਦਾ ਕੰਮ ਨਿਬੜ ਲੈਣ ਦਿਓ, ਜੇ ਤੁਸੀਂ ਪੁਲ ਬਣਾਉਣਾ ਤਾਂ ਪੰਦਰਾਂ ਸਤੰਬਰ ਤੋਂ ਜਾਂ ਦਸ ਸਤੰਬਰ ਤੋਂ ਸ਼ੁਰੂ ਕਰੋ ਤੇ ਉਹਨੂੰ ਅਪ੍ਰੈਲ ਅਪ੍ਰੈਲ ਦੇ ਵਿੱਚ ਖਤਮ ਕੀਤਾ ਜਾ ਸਕੇ, ਕਿਉਂਕਿ ਅਗਲੇ ਝੋਨੇ ਦੇ ਵਿੱਚ ਉਹ ਪਾਣੀ ਜਿਹੜਾ ਉਦੋਂ ਤਾਈਂ ਜਦੋਂ ਕਿਸਾਨ ਝੋਨਾ ਲਾਵੇ ਉੱਤੇ ਉਹਨਾਂ ਕੋਲੇ ਪਾਣੀ ਪਹੁੰਚ ਜਾਏ। ਸੋ ਇਹ ਇੰਨੀ ਕੁ ਸਾਡੀ ਬੇਨਤੀ ਹੈ ਤੁਹਾਡੇ ਰਾਹੀਂ, ਚਾਹੁੰਦੇ ਹਾਂ ਕਿ ਗਵਰਨਮੈਂਟ ਤੱਕ ਇਹ ਗੱਲ ਪਹੁੰਚੇ। ਤੇ ਹੁਣ ਜੇ ਕੋਈ ਤੁਹਾਡੇ ਸਵਾਲ ਆ ਤੇ ਉਹ ਪੁੱਛ ਸਕਦੇ।
ਸੇਖੋਂ ਸਾਹਿਬ, ਇੱਕ ਜਿਹੜੇ ਪਹਿਲਾਂ ਆਪਾਂ ਦੇਖਦੇ ਆ ਜਿਹੜਾ ਬੁੱਢੇ ਦਰਿਆ ਵਾਲਾ ਮਸਲਾ, ਜਿਹੜਾ ਪਾਣੀ ਕਾਲਾ ਪਲੀਤ ਹੋ ਕੇ ਜਿਹੜਾ ਦਰਿਆ ਨੂੰ ਕਰਦਾ, ਜਿਹੜਾ ਬੁੱਢਾ ਨਾਲਾ ਜੀ ਬੁੱਢਾ ਦਰਿਆ ਸੀ ਪਹਿਲਾਂ, ਤਾਂ ਉਹ ਸਤਲੁਜ ਆਉਂਦਾ ਸੀ। ਤੋਂ ਆਪਾਂ ਦੇਖਿਆ ਵੀ ਜਦੋਂ ਹਰੀਕੇ ਤੋਂ ਦੇਖੀਦਾ ਉਹ ਰਾਜਸਥਾਨ ਵਾਲੀ ਨਹਿਰ 'ਚ ਹੀ ਮਿਲ ਜਾਂਦਾ। ਤੇ ਜੇ ਮੰਨ ਲਓ ਉਹਦੇ ਉਰਲੇ ਪਾਸੇ ਜਿਵੇਂ ਨਵੀਂ ਤਜਵੀਜ਼ ਕਹਿ ਰਹੇ ਮਾਲਵਾ ਨਹਿਰ ਦੀ, ਜੇ ਉਹ ਨਹਿਰ ਆਊਗੀ ਤਾਂ ਫਿਰ ਤਾਂ ਉਹ ਕਾਲਾ ਪਾਣੀ ਉਸੇ ਨਹਿਰ 'ਚ ਆਊਗਾ। ਫਿਰ ਤਾਂ ਪਹਿਲਾਂ ਹੀ ਮਾਲਵਾ ਜਿਹੜਾ ਕੈਂਸਰ ਦੀ ਮਾਰ ਹੇਠ ਆਇਆ ਹੋਇਆ, ਫਿਰ ਤਾਂ ਉਹ ਹੋਰ ਸਾਡੇ ਲੋਕਾਂ ਦਾ ਜਿਹੜਾ ਜਾਨੀ ਤੇ ਮਾਲੀ ਨੁਕਸਾਨ, ਜਿਹੜਾ ਈਵਨ ਪਸ਼ੂ ਡੰਗਰ ਤੱਕ ਵੀ ਆਪਾਂ ਨਹਿਰਾਂ ਦਾ ਪਾਣੀ ਪੀਂਦੇ, ਕਿਉਂਕਿ ਥੱਲੇ ਵਾਲਾ ਪਾਣੀ ਤਾਂ ਪੀਣ ਯੋਗ ਹੈ ਹੀ ਨਹੀਂ, ਫਿਰ ਉਹ ਕੈਂਸਰ ਵਧਾਊਗੀ ਇਹ ਮਾਲਵਾ ਨਹਿਰ। ਕੀ ਤੁਸੀਂ ਇਸ ਤਰ੍ਹਾਂ ਹੀ ਦੇਖਦੇ ਹੋ?
ਦੇਖੋ, ਇਹ ਖਦਸ਼ੇ ਬਿਲਕੁਲ ਤੁਹਾਡੇ ਸਹੀ ਹੈਗੇ ਆ, ਕਿਉਂਕਿ ਪਾਣੀ ਦਾ ਸੁਭਾਅ ਉਹ ਨਾ ਮਿਕਸ ਨਹੀਂ ਹੁੰਦਾ ਵੱਡੇ ਦਰਿਆਵਾਂ 'ਚ, ਨਾਲ ਨਾਲ ਤੁਰਿਆ ਹੁੰਦਾ ਤੇ ਤਕਰੀਬਨ ਗਿਆਰਾਂ ਸੌ ਕਿਊਸਿਕ ਦਾ ਬੁੱਢਾ ਨਾਲਾ ਜਿਹੜਾ ਉੱਥੋਂ ਪੈ ਰਿਹਾ, ਇਹ ਸੱਤ ਸੌ ਕਿਊਸਿਕ ਦੀ ਨਹਿਰ ਕਹਿ ਰਹੇ ਆ ਤੇ ਉਹ ਤਕਰੀਬਨ ਸਾਰਾ ਪਾਣੀ ਉਹ ਆ ਜਾਣਾ। ਹਾਲਾਂਕਿ ਅਸੀਂ ਚਾਹੁੰਦੇ ਹਾਂ ਵੀ ਉਹ ਪੋਲਿਊਸ਼ਨ ਬੰਦ ਹੋਵੇ। ਜਦੋਂ ਉਹ ਰਾਜਸਥਾਨ ਫੀਡਰ ਨਾਲ ਰਲ ਜਾਂਦਾ ਤਾਂ ਤੇਰਾਂ ਹਜ਼ਾਰ ਕਿਊਸਿਕ ਦੇ ਵਿੱਚ ਗਿਆਰਾਂ ਸੌ ਕਿਊਸਿਕ ਜਿਹੜਾ ਰਲ ਕੇ ਮਿਕਸ ਹੋ ਜਾਂਦਾ ਉੱਥੋਂ, ਤਾਂ ਉਹ ਡਿਲੂਟ ਹੋ ਜਾਂਦਾ। ਦੂਜਾ ਉਹ ਮਿਕਸਿੰਗ ਤੋਂ ਬਾਅਦ ਪਾਣੀ ਦੇ ਵਿੱਚ ਕੈਮੀ ਆਪਣੇ ਆਪ ਜਿਹੜੇ ਜੀਵ ਹੁੰਦੇ ਆ ਉਹ ਉਹਨੂੰ ਪੋਲਿਊਸ਼ਨ ਕੁਛ ਖਤਮ ਕਰਨ ਲੱਗਦੇ। ਇਵੇਂ ਆਊਗਾ ਤਾਂ ਉਹ ਜ਼ਿਆਦਾ ਪਾਣੀ ਜਿਹੜਾ ਮਾੜਾ ਆਪਣੇ ਏਰੀਏ 'ਚ ਆਊਗਾ।
ਦੇਖੋ ਸਾਹਿਬ, ਤੁਸੀਂ ਗੱਲ ਪਾਣੀ ਦੀ ਕੀਤੀ ਹੈ, ਸਰਕਾਰ ਮਾਲਵਾ ਨਹਿਰ ਕੱਢਣ ਦੀ ਗੱਲ ਕਰ ਰਹੀ ਹੈ, ਲੇਕਿਨ ਕੱਲ ਪੰਜਾਬ ਦੇ ਮੁੱਖ ਮੰਤਰੀ ਨੇ ਹਰਿਆਣਾ ਵਿੱਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਮੀਡੀਆ ਨੇ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਪੰਜਾਬ ਦੇ ਪਾਣੀਆਂ ਬਾਰੇ, ਖਾਸ ਕਰਕੇ ਇਸ ਵਾਰੀ ਇਸ ਬਾਰੇ ਤੁਹਾਡਾ ਸਟੈਂਡ ਕੀ ਹੈ? ਤਾਂ ਉੱਥੇ ਮਾਨ ਸਾਹਿਬ ਨੇ ਕਿਹਾ ਕਿ ਇਹ ਮਾਮਲਾ ਸਬ ਜੁਡਿਸ ਹੈ। ਮੇਰਾ ਕਹਿਣਾ ਸਬ ਜੁਡਿਸ ਤੇ ਕੋਈ ਗੱਲ ਹੀ ਨਹੀਂ ਰਹੀ, ਸਾਡੇ ਖਿਲਾਫ ਫੈਸਲਾ ਹੋ ਚੁੱਕਾ ਹੈ। ਕਲੀਅਰ ਕੱਟ ਸਟੈਂਡ ਪੁਰਾਣੇ ਪਾਣੀ ਨੂੰ ਬਚਾਉਣ ਦਾ ਤਾਂ ਮਾਨ ਸਾਹਿਬ ਦਾ ਹੈ ਨਹੀਂ। ਤੇ ਜੇ ਤੁਸੀਂ ਉਹਨਾਂ ਦੇ ਇਸ ਸਟੈਂਡ ਨੂੰ ਦੇਖੋਗੇ ਤਾਂ ਸੰਦਰਭ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਮਾਲਵਾ ਨਹਿਰ ਕੱਢੀ ਵੀ ਜਾ ਸਕਦੀ ਹੈ?
ਦੇਖੋ, ਇਹਦੇ 'ਚ ਜਿੱਥੋਂ ਤਾਈਂ ਮੈਨੂੰ ਲੱਗਦਾ ਜੀ, ਇਹਨਾਂ ਦਾ ਗੱਲਾਂ ਜਦੋਂ ਵਿੱਚੋਂ ਨਿਕਲ ਆਉਂਦੀਆਂ, ਜਿਹੜੀ ਸਰਹੰਦ ਫੀਡਰ ਆ ਉਹ ਲੋਹਗੜ੍ਹ ਹੈੱਡ ਤੋਂ ਅੱਗੇ ਚਾਲੂ ਆ ਜੀ, ਉਹ ਉੱਥੋਂ ਰਾਜਸਥਾਨ ਫੀਡਰ ਦੇ ਵਿੱਚੋਂ ਉਹਨੂੰ ਪਾਣੀ ਦਿੱਤਾ ਜਾਂਦਾ, ਤੇ ਜੇ ਆਪਣਾ ਪਾਣੀ ਵੱਧ ਜਾਂਦਾ ਸਰਹੰਦ ਫੀਡਰ ਦਾ, ਉਹ ਵੀ ਰਾਜਸਥਾਨ ਨੂੰ ਦੇ ਦਿੱਤਾ ਜਾਂਦਾ। ਇਹ ਮਤਲਬ ਅੱਜ ਦੀ ਸਰਕਾਰ ਦਾ ਨਹੀਂ, ਇਹ ਪੁਰਾਣੀਆਂ ਗੌਰਮੈਂਟ ਤੋਂ ਆਈਂ ਚੱਲਦਾ ਆ ਰਿਹਾ। ਇਹ ਮੈਨੂੰ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਸਾਡਾ ਵੀ ਜਿਹੜੇ ਉਧਰੋਂ ਲਿਫਟ ਪੰਪਾਂ ਦਾ ਰੌਲਾ ਪਾਉਂਦੇ ਵੀ ਉੱਥੋਂ ਪਾਣੀ ਕਾਹਤੋਂ ਚੱਕਦੇ ਆ, ਉਹ ਇਹ ਆ ਵੀ ਉਹ ਪਾਣੀ ਵਧਾ ਕੇ ਉੱਥੇ ਦੇਣਾ ਇਹਨਾਂ ਨੇ। ਸੋ ਇਹ ਕੇਂਦਰ ਦੀਆਂ ਪਾਰਟੀਆਂ ਦੀ ਤਾਂ ਇਹ ਪੱਖ ਹਮੇਸ਼ਾ ਹੀ ਰਿਹਾ ਜੀ।
ਪਾਣੀ ਦੀ ਪਾ- ਜਿਹੜਾ ਜੀ ਅਹ ਪਹਿਲੀ ਗੱਲ ਤਾਂ ਸਬਸਿਡਾਈਜ਼ ਕਹਿਣਾ ਤੋਂ ਵੀ ਪਹਿਲਾਂ ਇਹਨਾਂ ਨੇ ਜਦੋਂ ਟ੍ਰਿਬਿਊਨਲ ਮੰਨ ਲਿਆ ਤਾਂ ਜਿਹੜਾ ਪੰਜਾਬ ਦਾ ਜਿਹੜਾ ਬੇਸਿਕ ਸਟੈਂਡ ਆ ਕਿ ਵੀ ਪਾਣੀ ਸਾਡਾ ਹੈ, ਉਹਦੇ ਤੇ ਆਪਾਂ ਉੱਥੇ ਹੀ ਕੰਪਰੋਮਾਈਜ਼ ਕਰ ਜਾਂਦੇ ਹੈਗੇ ਆ। ਤੇ ਸਬਸਿਡਾਈਜ਼ ਕਰਕੇ ਤਾਂ ਬਿਲਕੁਲ ਹੀ ਆਪਾਂ ਕੰਪਰੋਮਾਈਜ਼ ਕਰ ਗਏ ਕਿ ਹਾਂ ਵੀ ਇਹ ਵੰਡ ਦਾ ਹੀ ਰੌਲਾ ਹੈ, ਬਾਕੀ ਕੋਈ ਸਾਡਾ ਹੈ ਨਹੀਂ। ਤੇ ਵੰਡ ਵੀ ਸਾਡੀ ਹੋਈ ਵੀ ਆ, ਉਹਨੂੰ ਇਫੈਕਟ ਕਰਨਾ ਹੈਗਾ। ਤੇ ਜੇ ਉਸ ਐਂਗਲ ਤੋਂ ਲਿਆ ਜਾਵੇ ਕਿ ਜਦੋਂ ਜੇ ਸਰਕਾਰ ਇਹ ਮੰਨਦੀ ਆ ਕਿ ਵੀ ਸਾਡਾ ਮੈਟਰ ਸਬਜੂਡਾਈਸ ਹੈਗਾ ਤੇ ਸਿਰਫ ਵੰਡ ਦਾ ਰੌਲਾ ਹੈ, ਤਾਂ ਸੱਤ ਸੌ ਕਿਊਸਿਕ ਪਾਣੀ ਐਕਸਟਰਾ ਕਿਤੇ ਨਹੀਂ ਨਿਕਲ ਸਕਦਾ ਜੀ, ਅਵੇਲੇਬਲ ਹੀ ਹੈ ਨਹੀਂ ਵਾਟਰ, ਕਿਉਂਕਿ ਇਹ ਲਿਫਟ ਪੰਪ ਵੀ ਜਿਹੜੇ ਸੀ ਇਹ ਆਰਜੀ ਲੱਗੇ ਸੀ। ਸੈਕੰਡ, ਜਿਹੜੀ ਇਹ ਅ, ਅਸਰ ਪਿਆ ਹੈ ਆਪਣੇ ਤੇ, ਜਿਹੜਾ ਜਿਹਦੇ ਪਿੱਛੇ ਨਹਿਰ ਕੱਢਣੀ ਪੈ ਰਹੀ ਆ ਜਾਂ ਲਿਫਟ ਪੰਪ ਲੈਣੇ ਪੈ ਰਹੇ ਆ, ਉਹ ਐਕਚੁਅਲੀ ਤਾਂ ਆਪਾਂ ਨੂੰ ਡੈਮੇਜ ਹੋਇਆ ਹੈ ਰਾਜਸਥਾਨ ਫੀਡਰ ਕਰਕੇ, ਨਹੀਂ ਤਾਂ ਆਪਣੀਆਂ ਨਹਿਰਾਂ ਦਾ ਨੈਟਵਰਕ ਪੂਰਾ ਪ੍ਰੋਪਰ ਸੀਗਾ ਥੱਲੇ ਤੱਕ। ਕਿਉਂਕਿ ਆਪਣਾ ਸਮਝੋ ਜਿਵੇਂ ਆਪਾਂ ਨੇ ਆ ਜਿਸਮ ਨੂੰ ਇੱਕ ਪਾਸੋਂ ਕੱਟਣਾ ਪਵੇ ਤਾਂ ਉਹਨੂੰ ਨਾੜਾਂ ਕਿਸੇ ਹੋਰ ਪਾਸੇ ਦੀ ਦੇਣੀਆਂ ਪੈ ਗਈਆਂ, ਤਾਂ ਪੰਜਾਬ ਨੂੰ ਜਦੋਂ ਵਿੱਚੋਂ ਵੱਢਿਆ ਉਹਨਾਂ ਨੇ ਤਾਂ ਜਿਹੜੇ ਇਹ ਪਿੰਡ ਸੀਗੇ ਚੜ੍ਹਦੇ ਵਾਲੇ ਪਾਸੇ ਵਾਲੇ ਟੇਲ ਤੇ ਆ ਗਏ। ਸੋ ਰਾਈਟ ਤਾਂ ਜੇ ਅਪਰੋਚ ਲਵੇ ਤੇ ਸੱਚੀ ਅਪਰੋਚ ਲਵੇ ਕੋਈ ਵੀ ਸਰਕਾਰ, ਹਾਲਾਂਕਿ ਇਹ ਬਹੁਤ ਜਿਗਰੇ ਵਾਲਾ ਕੰਮ ਆ ਇਸ ਪਾਣੀ ਦੇ ਉੱਤੇ ਸਟੈਂਡ ਲੈਣਾ ਕਿਸੇ ਸਰਕਾਰ ਵਾਸਤੇ, ਤੇ ਜੇ ਉਸ ਅਪਰੋਚ ਲਵੇ ਤਾਂ ਉਹਨੂੰ ਰਾਜਸਥਾਨ ਫੀਡਰ ਚੋਂ ਹੀ ਓਨਾ ਪਾਣੀ ਲੈਣਾ ਚਾਹੀਦਾ, ਕਿਉਂਕਿ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਉਸ ਪਾਣੀ। ਤੇ ਮੇਰਾ ਖਿਆਲ ਪਾਣੀ ਅਵੇਲੇਬਲ ਹੈ ਨਹੀਂ।
ਇੱਕ ਆਪਾਂ ਬਰਾੜ ਸਾਹਿਬ ਦੇਖਦੇ ਹਾਂ ਵੀ ਜਾਂ ਵੈਸੇ ਕੋ ਸਾਹਿਬ ਦਾ ਜਵਾਬ ਦਊਗਾ, ਕਿਉਂਕਿ ਖੇਤੀ ਦੇ ਵਿੱਚ ਜ਼ਿਆਦਾ ਅਹ, ਨੇੜੇ ਨਜ਼ਦੀਕ ਇਹਨਾਂ ਦਾ ਹੈਗਾ ਨਹਿਰ ਦੇ ਨਾਲ। ਆਪਾਂ ਦੇਖਦੇ ਜਿਹੜੇ ਲਿਫਟ ਪੰਪ ਲੱਗੇ ਵੀ ਘੱਟੋ ਘੱਟ ਜਿਹੜੀ ਚੜ੍ਹਦੇ ਵਾਲੇ ਪਾਸੇ ਆਪਾਂ ਨੂੰ ਪਤਾ ਵੀ ਚੜ੍ਹਦੇ ਵਾਲਾ ਪਾਸਾ ਉੱਚਾ ਤੇ ਲਹਿੰਦੇ ਨੂੰ ਢਾਲ ਆ, ਜਿਹੜੀ ਚੜ੍ਹਦੇ ਵਾਲੇ ਪਾਸੇ ਨੂੰ ਜਦੋਂ ਪਾਣੀ ਨਹੀਂ ਆਉਂਦਾ, ਲਿਫਟ ਪੰਪ ਘੱਟੋ ਘੱਟ ਵੀਹ ਫੁੱਟ ਆਪਾਂ ਦੇਖਦੇ ਉੱਪਰ ਟੈਂਕ ਬਣ ਕੇ ਜਾਂ ਉੱਪਰ ਡਿੱਗੀਆਂ ਬਣ ਕੇ ਉੱਪਰੋਂ ਫੇਰ ਇੱਧਰ ਨੂੰ ਆਉਂਦਾ। ਇਹ ਨਹਿਰ ਇੰਨੀ ਵੀਹ ਫੁੱਟ ਉੱਚੀ ਕਿਸ ਤਰ੍ਹਾਂ ਬੰਨ੍ਹ ਕੇ ਲਿਆਉਣਗੇ ਕਿ ਚੜ੍ਹਦੇ ਵਾਲੇ ਪਾਸੇ ਨੂੰ ਜੇ ਸਿਰਫ ਉਹਦੇ ਸਮਤਲ ਦੂਜੀ ਦੇ ਬਰਾਬਰ ਨਹਿਰ ਆਊਗੀ ਤਾਂ ਪਾਣੀ ਆ ਹੀ ਨਹੀਂ ਸਕਦਾ। ਨਹਿਰ ਬਣ ਵੀ ਗਈ ਤਾਂ ਪਾਣੀ ਮੈਨੂੰ ਨਹੀਂ ਲੱਗਦਾ ਕਿ ਚੜ੍ਹਦੇ ਦੇ ਸਾਰੇ ਪਿੰਡਾਂ ਤੱਕ ਪਾਣੀ ਪਹੁੰਚੂਗਾ ਵੀ ਇੱਕ ਵਿਚਾਰ ਨੂੰ ਪਾਸੇ।
ਇਹ ਪਹਿਲਾਂ ਵੀ ਇਹ ਜਿਸ ਤੇ ਮੈਨੂੰ ਪਤਾ ਜੀ, ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਵੀ ਇਹ ਪ੍ਰਪੋਜ਼ਲ ਆਇਆ ਸੀਗਾ ਨਹਿਰ ਦਾ, ਉਦੋਂ ਵੀ ਇਸੇ ਕਰਕੇ ਰੱਦ ਹੋਇਆ ਕਿਉਂਕਿ ਚੜ੍ਹਦੇ ਪਾਸੇ ਨੂੰ ਆਪਣੇ ਚੜ੍ਹਾਈ ਪੈਂਦੀ ਹੈ, ਢਲਾਣ ਆ ਚੜ੍ਹਦੇ ਤੋਂ ਲਹਿੰਦੇ ਨੂੰ। ਉਹ ਜਿਵੇਂ ਹੁਣ ਲਿਫਟ ਪੰਪਾਂ ਨਾਲ ਪਾਣੀ ਜਾਂਦਾ, ਜੇ ਨਹਿਰ ਕੱਢ ਵੀ ਦੇਣ ਮੰਨ ਲਓ, ਤਾਂ ਉਹ ਨਹਿਰ ਤੇ ਵੀ ਲਿਫਟ ਪੰਪ ਉਸੇ ਤਰੀਕੇ ਨਾਲ ਹੀ ਲੱਗਣੇ ਆ। ਦੂਜੀ ਗੱਲ, ਜੇ ਜ਼ਿਆਦਾ ਬਣਾਈ ਚ ਲਿਆਉਣਗੇ ਤਾਂ ਜਿਹੜੀ ਅੱਜ ਕੱਲ੍ਹ ਇਹ ਟੈਕਨੀਕ ਵਰਤਦੇ ਆ, ਕ੍ਰੈਸ਼ਰ ਨਾਲ ਪਾ ਕੇ ਨਹਿਰ ਬਣਾਉਂਦੇ ਆ ਬਸ ਕੰਕਰੀਟ ਦੀ। ਇਸ ਤੋਂ ਪਹਿਲਾਂ ਜਿਹੜੀਆਂ ਇਹ ਦੋਵੇਂ ਨਹਿਰਾਂ, ਉਹਨਾਂ ਦੋਵਾਂ ਨਹਿਰਾਂ ਦੀਆਂ ਜਿਹੜੀਆਂ ਸਾਈਡ ਲਾਈਨਸ ਆ, ਉਹ ਡਬਲ ਬ੍ਰਿਕ ਲਾਈਨਿੰਗ ਆ, ਮਤਲਬ ਇੱਕ ਵਾਰੀ ਥੱਲੇ ਬ੍ਰਿਕ ਲੱਗੀਆਂ, ਉੱਤੋਂ ਦੀ ਫਿਰ ਦੂਰੀ ਵਾਰ ਬ੍ਰਿਕ ਲੱਗੀਆਂ ਟੁੱਟਣ ਨਾ। ਤਾਂ ਇਹ ਬਹੁਤ ਚਾਂਸਸ ਆ ਵੀ ਜੇ ਬਣਾ ਵੀ ਲਿਆਉਣਗੇ ਬਣਾਈ ਦੇ ਵਿੱਚ ਤਾਂ ਉਹ ਅੱਗੇ ਵੀ ਕਿੰਨੀਆਂ ਨਹਿਰਾਂ ਆਪਾਂ ਦੇਖੀਆਂ, ਵੀਡੀਓਜ਼ ਆਈਆਂ, ਜਿਹੜੀਆਂ ਨਹਿਰਾਂ ਇਹ ਸਗੋਂ ਦੀ ਕੱਸੀਆਂ ਹੀ ਟੁੱਟ ਗਈਆਂ, ਉਹ ਜਿਹੜੀ ਕੰਕਰੀਟ ਨਾਲ ਜਿਹੜੀਆਂ ਤਿਆਰ ਹੋਈਆਂ। ਤਾਂ ਇਹਦੇ ਟੁੱਟਣ ਦਾ ਵੀ ਖਦਸ਼ਾ। ਅਖੀਰ ਇਹ ਜਿੱਥੇ ਕਿਸਾਨਾਂ ਦਾ ਨੁਕਸਾਨ ਆ, ਉੱਥੇ ਇਹ ਪੰਜਾਬ ਦੇ ਪੈਸੇ ਦਾ ਵੀ ਨੁਕਸਾਨ ਆ ਤੇ ਇੱਕ ਚਿੱਟਾ ਹਾਥੀ ਸਾਬਤ ਹੋਣਾ, ਸਾਨੂੰ ਇਹ ਲੱਗਦਾ।
ਤੁਸੀਂ ਉੱਚਾ ਬੰਨਣ ਦਾ ਤਾਂ ਕਹਿੰਦਾ ਜੀ, ਜੇ ਬਾਹਲੀ ਉੱਚੀ ਵੀਹ ਫੁੱਟ ਆਪਾਂ ਕਹਿੰਦੇ ਬਣਾਈ ਚੜਾਉਣੀ ਤਾਂ ਫਿਰ ਤਾਂ ਦਰਿਆ ਤੋਂ ਹੀ ਨਹੀਂ ਇਹਦੇ 'ਚ ਪਾਣੀ ਪੈਣਾ, ਆਪਾਂ ਨੂੰ ਉੱਥੋਂ ਲਿਫਟ ਕਰਨਾ ਪਊ।
ਉਹ ਹੈੱਡ ਹੈ ਨਹੀਂਗਾ ਜੀ, ਉੱਥੇ ਹੈੱਡ ਹੈ ਨਹੀਂਗਾ, ਨਹੀਂ ਹੈਗਾ।
ਜਿਹੜਾ ਸਾਡੇ ਤਜਰਬਾ ਹੈ ਜੀ ਕਿ ਸਾਡੇ ਸੀਵਰੇਜ ਦੀ ਪ੍ਰੋਬਲਮ ਮੈਨੂੰ ਚਾਲੀ ਸਾਲ ਦਾ ਮੈਨੂੰ ਮੇਰੇ ਹੋ ਗਈ।